ਹਾਂਜੀ ਬਾਈ ਜੀ, ਅਹ ਸਤਿ ਸ੍ਰੀ ਅਕਾਲ। ਤੇ ਬਾਈਆਂ ਨੇ ਕਮੈਂਟ ਕੀਤੇ ਸੀ ਵੀ ਬੱਕਰੀ ਦੀ ਉਮਰ ਬਾਰੇ ਦੱਸੋ ਯਾਰ, ਤੇ ਤੁਹਾਨੂੰ ਅਸੀਂ ਹੁਣ ਅਸੀਂ ਦੁੱਧ ਦੰਦ ਬ- ਪੱਠ ਦਿਖਾਵਾਂਗੇ ਉਹ ਕਿਵੇਂ ਹੁੰਦੀ ਆ। ਤੇ ਕਈ ਬੰਦੇ ਨਾ ਇਹ ਦੇਖ ਲੈਂਦੇ ਆ ਵੀ ਬੱਕਰੀਆਂ ਯਾਰ ਵੀ ਬੁੱਢੀ ਬੱਕਰੀ ਦੀ ਪਹਿਚਾਨ ਕਰਨੀ ਥੋੜੀ ਜੀ ਸਸਪੈਂਸ ਆ। ਉਹ ਕਿਵੇਂ ਆ ਵੀ ਲੋਕ ਕਹਿੰਦੇ ਵੀ ਦੰਦ ਘਸਾ ਜਾਂਦੀ ਆ ਕਈ ਵਾਰੀ ਬੱਕਰੀ, ਉਹ ਬੁੱਢੀ ਹੁੰਦੀ ਆ। ਮੈਂ ਇੱਥੇ ਪੱਠਾਂ ਦੇ ਦੰਦ ਵੀ ਘਸੇ ਹੋਏ ਦੇਖੇ ਛੋਟੀਆਂ ਦੇ, ਠੀਕ ਹੈ, ਦੁੱਧ ਦੰਦ ਪੱਠਾਂ ਵੀ ਦੰਦ ਘਸਾ ਜਾਂਦੀਆਂ। ਬੱਕਰੀ ਕਈ ਵਾਰੀ ਬੁੱਢੀ ਦੰਦ ਨਹੀਂ ਘਸਾਉਂਦੀ, ਦੰਦ ਪੂਰੇ ਵੱਡੇ ਹੁੰਦੇ ਆ, ਪਰ ਉਹ ਦੰਦ ਉਹਦੇ ਹੱਲਣ ਲੱਗ ਜਾਂਦੇ ਆ ਹੌਲੀ ਹੌਲੀ ਐਂਡ ਤੇ ਕਿ ਉਹ ਦੰਦ ਸਿੱਟਦੀ ਆ ਸਿੱਧੀ। ਬਹੁਤ ਸਾਰੀਆਂ ਬੱਕਰੀਆਂ ਬੁੱਢੀਆਂ ਹੁੰਦੀਆਂ ਦੰਦ ਘਸਾ ਕੇ ਹੁੰਦੀਆਂ ਨੇ, ਕਈ ਦੰਦ ਸਬੂਤ ਉਵੇਂ ਜਿਵੇਂ ਰਹਿੰਦੇ ਸਿੱਟ ਜਾਂਦੀਆਂ ਨੇ। ਸੋ ਅੱਜ ਤੁਹਾਨੂੰ ਦੰਦਾਂ ਦੀ ਪਹਿਚਾਣ ਤੇ ਵੀਡੀਓ ਬਣਾਉਣੇ ਆ, ਤੇ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਦਿਖਾਉਣੇ ਆ ਵੀ ਦੁੱਧ ਦੰਦ ਬੱਚਾ ਕਿਵੇਂ ਹੁੰਦਾਗਾ। ਤੇ ਆ ਪੱਠ ਫੜ ਵੀ ਇੱਕ, ਆਹ ਦੇਖੋ ਤੁਸੀਂ, ਇਹ ਤੁਹਾਨੂੰ ਦੁੱਧ ਵਾਲੇ ਦੰਦ ਦਿਖਾਉਣੇ ਆ ਇਹਦੇ, ਜਮਾਂ ਬਰੀਕ ਨੇ, ਬਰੀਕ ਚੌਲਾਂ ਵਰਗੇ। ਹੁਣ ਇੱਕ ਚੀਜ਼ ਹੋਰ ਦੇਖੋ ਵੀ ਇਹ ਨਾ ਜਿਵੇਂ ਦੰਦ ਘਸਾਈ ਦੀ ਗੱਲ ਆਈ ਆਹ ਉੱਤੋਂ ਹੁਣ ਇਹ ਦੁੱਧ ਦੰਦ ਦੰਦ ਨੇ ਆ ਵਾਢੇ ਬਣੇ ਪਏ ਤਾਂ ਉੱਤੋਂ ਥੋੜੇ ਥੋੜੇ ਇਹਨੇ ਰਗੜ ਤੇ ਘਸਾ ਤੇ। ਦੰਦ ਘਸਾਉਣ ਦੇ ਨਾਲ ਬੱਕਰੀ ਬੁੱਢੀ ਨਹੀਂ ਹੁੰਦੀ, ਠੀਕ ਹੈ। ਅਹ ਬਹੁਤ ਸਾਰੇ ਦੇਖਦੇ ਆ। ਹੁਣ ਆਹ ਪੱਠ ਹੈਗੀ, ਦੁੱਧ ਦੰਦ ਹੈਗੀ ਤੇ ਦੰਦ ਉੱਤੋਂ ਘਸਾਈ ਜਾਂਦੀ ਆ। ਇਹ ਦੁੱਧ ਦੰਦ ਪੱਠ ਹੈਗੀ, ਬਰੀਕ ਹੈ, ਜਮਾਂ ਚੌਲਾਂ ਵਰਗੇ ਦੰਦ ਨੇ ਇਹਦੇ। ਹੁਣ ਤੁਹਾਨੂੰ ਦੋ ਦੰਦ ਦਿਖਾਉਣੇ ਆ, ਇੱਕ ਦੋ ਦੰਦ ਤੇ ਚਾਰ ਦੰਦ, ਇਹ ਇਕੱਠੀ ਆ, ਨਾਲੇ ਇਹ ਦੋ ਦੰਦ ਨਾਲੇ ਚਾਰ ਦੰਦ। ਦੋ ਦੰਦ ਚਾਰ ਦੰਦ ਤੁਹਾਨੂੰ ਦੱਸਦੇ ਆ ਵੀ ਕਿਵੇਂ ਆ ਇਹ ਦੋ ਦੰਦ। ਦੋ ਦੰਦ ਤਾਂ ਇਹਨੇ ਲਾ ਲਿਆ, ਦੇਖੋ ਪੂਰੇ ਵੱਡੇ ਦੋ ਦੰਦ ਹੈ, ਆ ਦੋ ਦੰਦ ਹੋ ਗਈ, ਪਰ ਇਸ ਨੇ ਨਾਲ ਹੀ ਆ ਚਾਰ ਚੌ- ਚੌਗੇ ਵੀ ਚੱਕ ਲਏ। ਆ ਛੋਟੇ ਆ ਸੀਗੇ ਦੰਦ ਨਿਕਲਦੇ ਹੁੰਦੇ, ਸਿੱਟ ਕੇ ਹੁਣੀ ਚੱਕੇ ਆ। ਇਹ ਦੰਦ ਜਦੋਂ ਇਹਨਾਂ ਦੇ ਬਰਾਬਰ ਹੋ ਗਏ ਜਮਾ ਚਾਰ ਦੰਦ ਹੋ ਜਾਣੀਆਂ। ਆ ਦੋ ਇਹਦੇ ਸਾਈਡਾਂ ਤੇ ਬਰੀਕ ਚੌ ਜਮਾ ਬਰੀਕ ਦੰਦ ਨੇ ਚੌਲਾਂ ਵਰਗੇ, ਠੀਕ ਹੈ। ਇਹ ਹੈਗੀ ਆ ਚਾਰ ਦੰਦ, ਬੱਕਰੀ ਹੋਈ ਨਹੀਂ ਹਜੇ, ਚਾਰ ਦੰਦ ਹੋ ਰਹੀ ਆ, ਦੋ ਦੰਦ ਪੂਰੇ ਕੰਪਲੀਟ ਕਰ ਗਈ। ਇੱਕ ਆਹ ਹੋ ਗਈ। ਜਦੋਂ ਬੱਕਰੀ ਦੋ ਦੰਦ ਹੁੰਦੀ ਆ, ਚੌਦਾਂ ਮਹੀਨਿਆਂ ਦੀ ਉਮਰ ਦੇ ਵਿੱਚ ਦੋ ਦੰਦ ਚੱਕਦੀ ਆ, ਠੀਕ ਹੈ। ਅੱਗੇ ਇਹ ਜਦੋਂ ਅਠਾਰਾਂ ਕੁ ਮਹੀਨਿਆਂ ਦੇ ਵਗ ਜਾਂਦੀ ਹੈ, ਵੀਹ ਮਹੀਨਿਆਂ ਤੱਕ ਇਹ ਚਾਰ ਦੰਦ ਲਾ ਜਾਂਦੀ ਹੈ। ਕਈ ਬੱਕਰੀਆਂ ਉਮਰ ਦੇ ਹਿਸਾਬ ਨਾਲ ਨਾ ਕੋਈ ਸੋਲਾਂ ਸੋਲਾਂ ਮਹੀਨਿਆਂ ਦੀਆਂ ਵੀ ਦੁੱਧ ਦੰਦ ਮੈਂ ਦੇਖੀਆਂ ਲੋਕਾਂ ਕੋਲ। ਅਮ ਉਹ ਕ- ਕਈ ਵਾਰੀ ਕੋਈ ਐਦਾਂ ਹੁੰਦੀ, ਉਹ ਬਹੁਤ ਰੇਅਰ ਹੁੰਦੀ ਆ, ਲੇਕਿਨ ਉਮਰ ਦੇ ਮੁਤਾਬਕ ਹੀ ਇਹਨਾਂ ਨੇ ਦੰਦ ਤੋੜਨੇ ਹੁੰਦੇ ਆ। ਚੌਦਾਂ ਕੁ ਮਹੀਨਿਆਂ ਦੀ, ਬਾਰਾਂ ਤੋਂ ਲੈ ਕੇ ਚੌਦਾਂ ਮਹੀਨਿਆਂ ਦੀ ਜਿਹੜੀ ਬੱਕਰੀ ਆ, ਬੱਕਰਾ, ਉਹ ਦੰਦ ਤੋੜ ਕੇ ਨਾ ਦੋ ਦੰਦ ਲਾ ਲੈਂਦਾ, ਠੀਕ ਹੈ ਜੀ। ਹੁਣ ਤੁਹਾਨੂੰ ਛੇ ਦੰਦ ਪੱਠ ਦਿਖਾਉਣੇ ਆ, ਠੀਕ ਹੈ। ਇਹ ਛੇ ਦੰਦ ਹੋ ਗਈ ਆ। ਦੰਦਾਂ ਦੀ ਪਹਿਚਾਣ ਆ ਦੇਖੋ, ਆਹ ਛੇ ਦੰਦ ਲਾ ਗਈ ਆ, ਇਹਦੇ ਪਿੱਛੇ ਆ ਦੰਦ ਉਹ ਬਰੀਕ ਆਹ ਜਮਾਂ ਨਿੱਕਾ ਜਿਹਾ ਦਿਸਦਾ ਵੀ ਨਹੀਂ ਤੁਹਾਨੂੰ। ਆਹ ਦੇਖੋ ਇਹਦੇ ਮਗਰ ਆ ਦੰਦ, ਉਹ ਛੇਵਾਂ ਦੰਦ, ਠੀਕ ਹੈ। ਛੇ ਦੰਦ ਇਹਨੇ ਪੂਰੇ ਵੱਡੇ ਕਰ ਲਏ ਤੇ ਜਮਾਂ ਬਰੀਕ ਦੁੱਧ ਦੰਦ ਇਹਦੇ ਦੋ ਰਹਿ ਗਏ, ਠੀਕ ਹੈ। ਉਹ ਦੰਦ ਹਜੇ ਲਾਊਗੀ ਇਹ ਤਿੰਨ ਸਾਲ ਦੀ ਹੋ ਕੇ। ਜਿੱਦੇ ਤਿੰਨ ਸਾਲ ਦੀ ਹੋ ਗਈ ਉਦੋਂ ਇਹਨੇ ਅੱਠ ਦੰਦ ਹੋ ਜਾਣੇ ਆ। ਅੱਠ ਦੰਦ ਜਿਹੜੇ ਨਵੇਂ ਫਰੈਸ਼ ਆਹ ਪੱਠ ਦਿਖਾਉਣੇ ਤੁਹਾਨੂੰ, ਆਹ ਖੜੀ, ਇਹ ਤਿੰਨ ਸਾਲ ਦੀ ਹੋਈ ਆ, ਇਹਨੇ ਹੁਣੀ ਅੱਠ ਦੰਦ ਹੋਈ ਆ। ਇਹ ਤੁਹਾਨੂੰ ਦੰਦ ਦਿਖਾਉਣੇ ਆ ਪੂਰੇ, ਸਾਰੇ ਦੇ ਸਾਰੇ ਵੱਡੇ ਦੰਦ ਨੇ, ਆਹ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੇ ਅੱਠ, ਠੀਕ ਹੈ। ਅੱਠ, ਇਹ ਸੱਤ ਦੰਦ ਹੀ ਆ ਜੀ, ਅੱਠਵਾਂ ਦੰਦ 'ਚ ਪੂਰਾ ਕਰੀ ਜਾਂਦੀ ਆ। ਉਹ ਦੰਦ ਵੀ ਹਜੇ ਬਰੀਕ ਹੀ ਆ। ਆ ਮਗਰ ਖੜਾ ਹੈਗਾ ਛੋਟਾ ਦੰਦ, ਠੀਕ ਹੈ। ਪੂਰੇ ਅੱਠ ਦੰਦ ਬੱਕਰੀ ਦਿਖਾਉਣੇ ਹੁਣ ਤੁਹਾਨੂੰ। ਆ ਉਹ ਫੜ ਲਾ ਦਾੜੀ ਵਾਲੀ, ਆਹ ਫੜ ਲਾ, ਆਹ ਫੜ ਲਾ, ਖੜ ਗਈ। ਆਹ ਦੇਖੋ ਅੱਠ ਦੰਦ ਬੱਕਰੀ, ਐ ਫਰੈਸ਼ ਅੱਠ ਦੰਦ ਹੈ, ਪੂਰੇ ਸਾਫ਼ ਨੇ, ਕੋਈ ਇਦਾਂ ਦੀ ਘਸਾਈ ਨਹੀਂ ਹੋਈ, ਜਮਾਂ ਸੈੱਟ ਨੇ, ਓਕੇ ਆ, ਠੀਕ ਹੈ। ਹੁਣ ਬੱਕਰੀ ਅੱਠ ਦੰਦ, ਇੱਕ ਜਵਾਨ ਬੱਕਰੀ ਤੁਹਾਨੂੰ ਹੋਰ ਦਿਖਾ ਦਿੰਦੇ ਆ, ਠੀਕ ਹੈ। ਆਹ ਸੀਗੀ ਬੱਕਰੀ ਅੱਠ ਦੰਦ, ਆ ਫੜੀ। ਇਹਨੇ ਦੰਦ ਥੋੜੇ ਥੋੜੇ ਘਸਾਉਣੇ ਸ਼ੁਰੂ ਕੀਤੇ ਆ ਬੱਕਰੀ ਨੇ। ਆਹ ਦੇਖੋ, ਆਹ ਦੰਦ ਇਸਨੇ, ਆਹ ਦੇਖੋ ਰਗੜਾ ਵੱਜਣਾ ਸ਼ੁਰੂ ਹੋ ਗਿਆ, ਆਹ ਸੀ, ਆਹ ਸੀ, ਠੀਕ ਹੈ। ਇਹ ਦੰਦ ਘਸਾਉਣ ਲੱਗ ਗਈ ਬੱਕਰੀ। ਇਹ ਵੱਡੀ ਉਮਰ ਦੀ ਬੱਕਰੀ ਹੈ ਸਭ ਤੋਂ। ਆਹ ਉੱਤੇ ਵੀ ਨਿਸ਼ਾਨ ਦੇਖੋਗੇ ਤੁਸੀਂ, ਦਾਗ ਪਾਏ ਪਏ ਆ, ਉਹ ਦੇਖੋ। ਇਹ ਇਹ ਦੰਦ ਘਸਾ ਕੇ, ਹਜੇ ਇਹ ਬੁੱਢੀ ਨਹੀਂ ਹੋਈ, ਹਜੇ ਦੰਦ ਬਹੁਤ ਪਏ ਆ ਇਹਦੇ ਵਿੱਚ ਤਾਂ। ਉਹ ਇਹਨੇ ਰਗੜਾ ਸ਼ੁਰੂ ਕਰ ਦਿੱਤਾ, ਇਹਨੇ ਦੰਦ ਘਸਾਉਣੇ ਸ਼ੁਰੂ ਕਰ ਦਿੱਤੇ, ਇਹ ਪੱਕੀ ਬੱਕਰੀ ਹੋ ਗਈ ਵੱਡੀ ਸਭ ਤੋਂ, ਠੀਕ ਹੈ। ਸ- ਅਮ ਬਾਕੀ ਜਿਹੜੀਆਂ ਬੱਕਰੀਆਂ ਦੇ ਦੰਦਾਂ ਦੀ ਤੁਹਾਨੂੰ ਪਹਿਚਾਣ ਦੱਸਤੀ, ਜਦੋਂ ਤਿੰਨ ਸਾਲ ਦੀ ਬੱਕਰੀ ਹੋ ਜਾਂਦੀ ਹੈ ਉਦੋਂ ਅੱਠ ਦੰਦ ਹੋ ਜਾਂਦੀ ਹੈ, ਠੀਕ ਹੈ ਜੀ। ਤੇ ਜਦੋਂ ਅ, ਬਾਰਾਂ ਤੋਂ ਲੈ ਕੇ ਚੌਦਾਂ ਕੁ ਮਹੀਨੇ ਦੀ ਹੁੰਦੀ ਆ ਉਦੋਂ ਦੋ ਦੰਦ ਲਾ ਜਾਂਦੀ ਆ। ਸੋ ਇਸ ਤਰੀਕੇ ਨਾਲ ਕਈ ਬੱਕਰੀਆਂ ਐਂ ਦੇਖਦੇ ਦੰਦ ਨਹੀਂ ਘਸਾਉਂਦੀਆਂ ਤੇ ਉਹ ਭੁਲੇਖੇ 'ਚ ਆਪਾਂ ਮਾਰ ਖਾ ਜਾਂਦੇ ਆ। ਪੂਰੇ ਵੱਡੇ ਦੰਦ ਦਿਖਾ ਦਿੰਦਾ ਅਗਲਾ ਵੀ ਆਹ ਦੇਖੋ ਦੰਦ ਪੂਰੇ ਨਵੇਂ ਪਏ ਆ, ਪਰ ਉਹ ਦੰਦ ਹਾਲਾਂਕਿ ਹਲਦੇ ਹੁੰਦੇ। ਮੇਰੇ ਕੋਲ ਇੱਕ ਬੱਕਰੀ ਪਹਿਲਾਂ ਸੀ, ਜਮਾਂ ਬੁੱਢੀ ਹੋਈ ਪਈ ਸੀ ਬੱਕਰੀ, ਦੰਦ ਉਹਦੇ ਹਲਦੇ ਸੀ। ਉਹ ਕੋਈ ਅਮ, ਮੈਨੂੰ ਕੋਈ ਬੱਕਰੀਆਂ ਵਾਲਾ ਵੀਰ ਦੱਸ ਕੇ ਗਿਆ, ਕਹਿੰਦਾ ਵੀ ਹੱਥ ਲਾਇਆ ਉਹਨੇ, ਕਹਿੰਦਾ ਆਹ ਦੇਖ ਹੱਲੀ ਜਾਂਦੇ ਦੰਦ, ਬਿਲਕੁਲ ਹਲ ਰਹੇ ਸੀਗੇ, ਬੋਡੀ ਬੱਕਰੀ ਸੀਗੀ ਤੇ ਦੰਦ ਉਹਨੇ ਕੁਦਰਤੀ ਊਂ ਹੀ ਨਹੀਂ ਘਸਾਏ, ਠੀਕ ਹੈ। ਤੇ ਸੋ ਇਹ ਉਮਰ ਤੇ ਇਹ ਅ, ਉਮ- ਇਹਨਾਂ ਦੀ ਬਸ ਇੰਨੀ ਕੁ ਉਮਰ ਹੁੰਦੀ ਹੈ, ਉਮਰ ਦੇ ਹਿਸਾਬ ਨਾਲ ਚੱਲਦੀ ਹੈ। ਤੇ ਬੱਕਰੀ ਦੀ ਐਂਡ ਉਮਰ ਕੋਈ ਵੀ ਨਹੀਂ, ਇਹਦੀਆਂ ਮਰਦੀਆਂ ਜੰਮਦੀਆਂ ਬਹੁਤ ਰਹਿੰਦੀਆਂ ਨੇ, ਠੀਕ ਹੈ। ਮੈਕਸੀਮਮ ਉਮਰ ਤੱਕ ਉਹ ਸੇਵਾ ਦੇ ਉੱਤੇ ਆ, ਖੁਰਾਕ ਦੇ ਉੱਤੇ। ਜਮਾ ਦੰਦ ਘਸਾ ਕੇ ਵੀ ਬੱਕਰੀ ਜਦੋਂ ਦੰਦ ਮੂੰਹ ਦੇ ਵਿੱਚ ਨਹੀਂ ਹੁੰਦੇ ਤੇ ਚਾਰ ਚਾਰ ਸੂਏ ਲੋਕ ਲੈ ਜਾਂਦੇ ਆ। ਜਾੜਾਂ ਮਜ਼ਬੂਤ ਹੋਣੀ ਚਾਹੀਦੀਆਂ ਬੱਕਰੀ ਦੀਆਂ, ਦੰਦਾਂ ਨਾਲ- ਜਾੜਾਂ ਨਾਲ ਖਾਣਾ ਬੱਕਰੀ ਨੇ। ਦੰਦ ਤਾਂ ਕਈ ਵਾਰੀ ਨਾ ਇਹ ਦਰਖਤ ਦਰਖਤ ਛਿੱਲਦੀਆਂ ਨੇ, ਕੋਈ ਸੱਕ ਲਾਉਂਦੀਆਂ ਨੇ, ਉਦੋਂ ਦੰਦ ਇਹਨਾਂ ਦੇ ਘਸ ਜਾਂਦੇ ਆ, ਜਾਂ ਛੋਲਿਆਂ ਦੇ ਨੀਰੇ ਨਾਲ ਵੀ ਦੰਦਾਂ ਤੇ ਜ਼ਿਆਦਾ ਘਾਸਾ ਪੈਂਦਾ, ਜਿਵੇਂ ਮੇਰੀ ਪੱਠਾਂ ਦੰਦ ਘਸਾ ਗਈਆਂ ਛੋਟੀਆਂ। ਤੇ ਇਸ ਕਰਕੇ ਜਿਹੜੀ ਇਹਦੀ ਉਮਰ ਹੁੰਦੀ ਹੈਗੀ ਬੱਕਰੀ ਦੀ, ਇਹ ਉਮਰ ਕਈ ਵਾਰੀ ਦੰਦਾਂ 'ਚ ਆਪਾਂ ਭੁਲੇਖਾ ਜਿਹਾ ਖਾ ਜਾਂਦੇ ਹੁੰਦੇ ਆ ਵੀ ਇਸ ਤਰੀਕੇ ਦੇ ਨਾਲ ਵੀ ਮ, ਦੰਦ ਘਸਾ ਗਈ ਜਾਂ ਦੰਦ ਵੱਡੇ ਆ ਛੋਟੇ ਆ। ਉਹ ਚੀਜ਼ ਦੀ ਜੇ ਬੱਕਰੀ ਦੇ ਮੂੰਹ ਦੇ ਵਿੱਚ ਦੰਦ ਨਾ ਵੀ ਰਹਿਣ, ਅ, ਇੱਕ ਵੱਡੀ ਉਮਰ ਦੀ ਬੱਕਰੀ ਦੰਦ ਘਸਾਉਣ ਲੱਗਦੀ ਆ, ਜਮਾਂ ਦੰਦ ਮੂੰਹ ਖਾਲੀ ਹੋ ਕੇ ਵੀ ਬੱਕਰੀ ਚਾਰ ਸੂਏ ਦੇ ਦਿੰਦੀ ਆ। ਬਹੁਤ ਸਾਰੇ ਭਰਾਵਾਂ ਕੋਲੇ ਸੂਈਆਂ ਨੇ, ਚਾਰ ਚਾਰ ਸੂਏ ਲਏ ਉਹਨਾਂ ਨੇ। ਸੋ ਅਹ, ਇਹ ਤੁਹਾਨੂੰ ਵੀਡੀਓ ਬਣਾਈ ਹੈ ਦੰਦਾਂ ਤੇ, ਆਸ ਕਰਦਾ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਊ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।